ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ, ਜੋ ਕਿ ਇੱਕ ਕੀੜੀ ਤੇ ਕਬੂਤਰ ਦੀ ਕਹਾਣੀ ਹੈ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਕਦੇ ਦੀ ਗੱਲ ਹੈ, ਇੱਕ ਸੁਹਾਵਣੇ ਜੰਗਲ ਦੇ ਕਿਨਾਰੇ ਇੱਕ ਸ਼ਾਂਤ ਨਦੀ ਵਗਦੀ ਸੀ। ਉਸ ਨਦੀ ਦਾ ਪਾਣੀ ਇੰਨਾ ਕੁ ਸੁੱਚਾ ਸੀ ਕਿ ਜਿਵੇਂ ਕਿਸੇ ਚੰਨ ਦੀ ਰੌਸ਼ਨੀ ਉਸ ਵਿੱਚ ਘੋਲ ਦਿੱਤੀ ਗਈ ਹੋਵੇ। ਨਦੀ ਦੇ ਕਿਨਾਰੇ ਬੜੇ ਹੀ ਸੋਹਣੇ-ਸੋਹਣੇ ਦਰਖਤ ਸਨ। ਕਿਸੇ ਤੇ ਕੋਇਲ ਬੋਲਦੀ ਸੀ, ਕਿਸੇ ਤੇ ਚਿੜੀਆਂ ਨੇ ਆਲ੍ਹਣੇ ਬਣਾਏ ਹੋਏ ਸੀ। ਉਹਨਾਂ ਹੀ ਦਰਖਤਾਂ ਵਿੱਚੋਂ ਇੱਕ ਦਰਖਤ ਉੱਤੇ ਰਹਿੰਦਾ ਸੀ ਇੱਕ ਚਿੱਟਾ ਕਬੂਤਰ, ਜਿਸ ਦਾ ਦਿਲ ਸੋਨੇ ਵਰਗਾ ਸੀ। ਕਬੂਤਰ ਹਰ ਸਵੇਰੇ ਉੱਡ ਕੇ ਨਦੀ ਦੇ ਪਾਣੀ ਵਿੱਚੋਂ ਚੁੰਝ ਭਰਦਾ, ਅਸਮਾਨ ਵੱਲ ਉੱਡ ਕੇ ਆਪਣੇ ਪੰਖਾਂ ਨਾਲ ਹਵਾ ਵਿੱਚ ਗੋਲ-ਗੋਲ ਚੱਕਰ ਲਾਉਂਦਾ ਤੇ ਫਿਰ ਵਾਪਸ ਆਪਣੇ ਦਰਖਤ ਉੱਤੇ ਆ ਜਾਂਦਾ। ਉਸ ਦੀ ਜ਼ਿੰਦਗੀ ਸੁਖੀ ਤੇ ਸ਼ਾਂਤ ਸੀ। ਪਰ ਇੱਕ ਦਿਨ ਉਸ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਆਇਆ ਜਿਸ ਨੇ ਉਸ ਨੂੰ ਸਦਾ ਲਈ ਬਦਲ ਦਿੱਤਾ। ਉਸੇ ਨਦੀ ਦੇ ਕਿਨਾਰੇ ਇੱਕ ਛੋਟੀ ਜਿਹੀ ਕੀੜੀ ਰਹਿੰਦੀ ਸੀ। ਕੀੜੀ ਬਹੁਤ ਹੀ ਮਿਹਨਤੀ ਸੀ। ਉਹ ਹਰ ਰੋਜ਼ ਆਪਣਾ ਖਾਣਾ ਪੀਣਾ ਇਕੱਠਾ ਕਰਦੀ ਤੇ ਆਪਣੀ ਖੁੱਡ ਵਿੱਚ ਸੁਰੱਖਿਅਤ ਰੱਖਦੀ। ਉਸ ਦਾ ਸੁਭਾਅ ਸਾਦਾ ਸੀ, ਕਿਸੇ ਨਾਲ ਝਗੜਾ ਨਹੀਂ ਸੀ ਕਰਦੀ, ਕਿਸੇ ਨਾਲ ਬੁਰਾ ਨਹੀਂ ਸੀ ਕਰਦੀ। ਪਰ ਕਿਸਮਤ ਕਈ ਵਾਰੀ ਮਿਹਨਤੀ ਜਾਨਵਰਾਂ ਦੀ ਵੀ ਪਰਖ ਲੈ ਲੈਂਦੀ ਹੈ। ਇੱਕ ਗਰਮੀ ਵਾਲੇ ਦਿਨ ਦੀ ਗੱਲ ਹੈ, ਸੂਰਜ ਤਪਦਾ ਸੀ ਤੇ ਜੰਗਲ ਦੇ ਪੱਤੇ ਵੀ ਸੁੱਕੇ ਪਏ ਸਨ। ਕੀੜੀ ਬਹੁਤ ਤਰਸੀ ਪਈ ਸੀ, ਉਸ ਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਸੀ। ਹੌਲੀ-ਹੌਲੀ ਰੇਤ ਉੱਤੇ ਤੁਰਦੀ ਹੋਈ ਉਹ ਨਦੀ ਦੇ ਕਿਨਾਰੇ ਆ ਗਈ, ਪਰ ਜਦੋਂ ਉਸਨੇ ਪਾਣੀ ਪੀਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦਾ ਪੈਰ ਤਿਲਕ ਗਿਆ ਤੇ ਉਹ ਨਦੀ ਦੇ ਪਾਣੀ ਵਿੱਚ ਡਿੱਗ ਪਈ। ਨਦੀ ਦਾ ਪਾਣੀ ਤਿੱਖੀ ਧਾਰ ਵਾਂਗ ਵਗ ਰਿਹਾ ਸੀ। ਛੋਟੀ ਜਿਹੀ ਕੀੜੀ ਹੌਲਾ ਹੀ ਹੌਲਾ ਪਾਣੀ ਵਿੱਚ ਡੁੱਬਦੀ ਜਾ ਰਹੀ ਸੀ। ਉਹ ਚੀਕਣ ਦੀ ਕੋਸ਼ਿਸ਼ ਕਰਦੀ ਰਹੀ, ਪਰ ਉਸ ਦੀ ਆਵਾਜ਼ ਨੂੰ ਕਿਸੇ ਨੇ ਨਹੀਂ ਸੁਣਿਆ। ਉਸੇ ਸਮੇਂ ਦਰਖਤ ਉੱਤੇ ਬੈਠੇ ਕਬੂਤਰ ਨੇ ਕੀੜੀ ਨੂੰ ਪਾਣੀ ਵਿੱਚ ਡੁੱਬਦੇ ਹੋਏ ਵੇਖ ਲਿਆ। ਕਬੂਤਰ ਦਾ ਦਿਲ ਪਿਘਲ ਗਿਆ। ਉਸਨੇ ਤੁਰੰਤ ਆਪਣੀ ਚੁੰਝ ਨਾਲ ਦਰਖਤ ਦੀ ਇੱਕ ਟਾਹਣੀ ਵਿੱਚੋਂ ਇੱਕ ਹਰਾ ਪੱਤਾ ਤੋੜਿਆ ਤੇ ਹਵਾ ਵਿੱਚ ਥੋੜ੍ਹਾ ਝੁਕ ਕੇ ਉਹ ਪੱਤਾ ਨਦੀ ਦੇ ਪਾਣੀ ਵਿੱਚ ਸੁੱਟ ਦਿੱਤਾ। ਪੱਤਾ ਹੌਲੀ-ਹੌਲੀ ਕੀੜੀ ਵੱਲ ਨੂੰ ਵਗਿਆ ਤੇ ਕੀੜੀ ਉਸ ਉੱਤੇ ਚੜ੍ਹ ਗਈ। ਕਬੂਤਰ ਨੇ ਪੱਤੇ ਨੂੰ ਆਪਣੇ ਪੰਖਾਂ ਨਾਲ ਹੌਲੀ ਜਿਹੀ ਝੋਕਾ ਮਾਰਿਆ ਤਾਂ ਜੋ ਕਿਨਾਰੇ ਦੇ ਨਾਲ ਆ ਲੱਗ ਜਾਵੇ। ਕੁਝ ਹੀ ਸਮੇਂ ਬਾਅਦ ਪੱਤਾ ਨਦੀ ਦੇ ਕਿਨਾਰੇ ਆ ਲੱਗਾ। ਕੀੜੀ ਨੇ ਸਾਹ ਲਿਆ ਤੇ ਰੇਤ ਉੱਤੇ ਆ ਕੇ ਥੋੜ੍ਹਾ ਸਮਾਂ ਆਰਾਮ ਕੀਤਾ। ਉਸਨੇ ਕਬੂਤਰ ਵੱਲ ਵੇਖਿਆ, ਕਬੂਤਰ ਹਾਲੇ ਵੀ ਉੱਪਰ ਟਾਹਣੀ ਤੇ ਬੈਠਾ ਸੀ।
ਉਸ ਦੇ ਚਿਹਰੇ 'ਤੇ ਮਿਹਰਬਾਨੀ ਦਾ ਚਮਕਦਾ ਹਾਸਾ ਸੀ। ਕੀੜੀ ਨੇ ਆਪਣੇ ਮਨ ਵਿੱਚ ਸੋਚਿਆ, ਇਹ ਪੰਛੀ ਨਹੀਂ, ਰੱਬ ਦਾ ਰੂਪ ਹੈ। ਜੇ ਇਹ ਅੱਜ ਨਾ ਹੁੰਦਾ ਤਾਂ ਮੈਂ ਜ਼ਰੂਰ ਡੁੱਬ ਕੇ ਮਰ ਜਾਂਦੀ। ਉਹ ਚੁੱਪਚਾਪ ਆਪਣੀ ਖੁੱਡ ਵੱਲ ਨੂੰ ਮੁੜ ਗਈ, ਪਰ ਉਸ ਦੇ ਦਿਲ ਵਿੱਚ ਕਬੂਤਰ ਲਈ ਬੇਅੰਤ ਸ਼ੁਕਰਾਨਾ ਸੀ। ਦਿਨ ਬੀਤਦੇ ਗਏ। ਕੀੜੀ ਆਪਣੀ ਰੋਜ਼ ਦੀ ਮਿਹਨਤ ਵਿੱਚ ਲੱਗੀ ਹੋਈ ਸੀ। ਕਬੂਤਰ ਵੀ ਆਪਣੀ ਜ਼ਿੰਦਗੀ ਵਿੱਚ ਮਸਤ ਸੀ। ਪਰ ਕਿਸੇ ਨੇ ਕਿਹਾ ਨਾ ਕਿ ਕਦੇ ਕਿਸੇ ਨਾਲ ਨੇਕੀ ਕਰੀ ਕਦੇ ਵੀ ਵਿਅਰਥ ਨਹੀਂ ਜਾਂਦੀ। ਜੋ ਭਲਾ ਕਰਦਾ, ਉਸ ਦਾ ਭਲਾ ਕਿਸੇ ਨਾ ਕਿਸੇ ਤਰੀਕੇ ਨਾਲ ਫਿਰ ਰੱਬ ਕਰਦਾ ਏ। ਇੱਕ ਦਿਨ ਕਬੂਤਰ ਦਰੱਖਤ 'ਤੇ ਬੈਠਾ ਸੀ ਤੇ ਹਵਾ ਵਿੱਚ ਖੇਡ ਰਿਹਾ ਸੀ। ਉਸੇ ਵੇਲੇ ਇੱਕ ਸ਼ਿਕਾਰੀ ਚੁਪਕੇ ਨਾਲ ਆਇਆ। ਸ਼ਿਕਾਰੀ ਦੇ ਹੱਥ ਵਿੱਚ ਤੀਰ ਕਮਾਨ ਸੀ। ਉਹ ਕਬੂਤਰ ਵੱਲ ਨੂੰ ਵੇਖਦਾ ਤੇ ਸੋਚਣ ਲੱਗਾ, ਇਹ ਚਿੱਟਾ ਕਬੂਤਰ ਮੇਰੇ ਤੀਰ ਦਾ ਨਿਸ਼ਾਨਾ ਬਣੇਗਾ। ਇਹਦੇ ਪੰਖ ਵੇਚ ਕੇ ਮੈਨੂੰ ਚੰਗੇ ਪੈਸੇ ਮਿਲ ਜਾਣਗੇ। ਉਸਨੇ ਹੌਲੀ-ਹੌਲੀ ਆਪਣੇ ਕਮਾਨ ਵਿੱਚ ਤੀਰ ਚੜ੍ਹਾਇਆ ਤੇ ਕਬੂਤਰ ਵੱਲ ਨਿਸ਼ਾਨਾ ਲਾਉਣ ਲੱਗ ਪਿਆ। ਕਬੂਤਰ ਉਸ ਦੀ ਆਹਟ ਤੋਂ ਬੇਖਬਰ ਸੀ, ਪਰ ਕਿਸਮਤ ਨਾਲ ਉੱਥੇ ਹੀ ਖੜ੍ਹੀ ਕੀੜੀ ਆਪਣੇ ਖਾਣੇ ਦੀ ਤਲਾਸ਼ ਵਿੱਚ ਇੱਧਰ-ਉੱਧਰ ਫਿਰ ਰਹੀ ਸੀ। ਜਿਵੇਂ ਹੀ ਉਸਨੇ ਸ਼ਿਕਾਰੀ ਨੂੰ ਵੇਖਿਆ ਕਿ ਸ਼ਿਕਾਰੀ ਤਾਂ ਕਬੂਤਰ ਵੱਲ ਨੂੰ ਨਿਸ਼ਾਨਾ ਲਾਈ ਬੈਠਾ, ਉਹ ਤੁਰੰਤ ਉਹ ਦਿਨ ਯਾਦ ਆ ਗਿਆ ਉਸਨੂੰ ਜਦੋਂ ਕਬੂਤਰ ਨੇ ਉਸ ਦੀ ਜਾਨ ਬਚਾਈ ਸੀ। ਕੀੜੀ ਨੇ ਸੋਚਿਆ ਕਿ ਹੁਣ ਮੇਰੀ ਵਾਰੀ ਹੈ, ਹੁਣ ਮੈਨੂੰ ਕਬੂਤਰ ਦੀ ਮਦਦ ਕਰਨੀ ਚਾਹੀਦੀ ਹੈ। ਉਹ ਚੁਪਕੇ ਨਾਲ ਸ਼ਿਕਾਰੀ ਦੇ ਨੇੜੇ ਗਈ ਤੇ ਉਸ ਦੇ ਪੈਰ 'ਤੇ ਚੜ੍ਹ ਗਈ। ਜਦੋਂ ਸ਼ਿਕਾਰੀ ਨੇ ਤੀਰ ਛੱਡਣ ਲਈ ਉਂਗਲ ਨੂੰ ਖਿੱਚਿਆ, ਤਦ ਕੀੜੀ ਨੇ ਉਸ ਦੇ ਇੰਨੀ ਭੈੜੀ ਤਰ੍ਹਾਂ ਆਪਣੇ ਦੰਦਾਂ ਨਾਲ ਦੰਦੀ ਵੱਢ ਦਿੱਤੀ। ਦਰਦ ਨਾਲ ਸ਼ਿਕਾਰੀ ਚੀਖ ਪਿਆ। ਉਸ ਦਾ ਨਿਸ਼ਾਨਾ ਹਿੱਲ ਗਿਆ। ਤੀਰ ਹਵਾ ਵਿੱਚੋਂ ਨਿਕਲ ਕੇ ਕਬੂਤਰ ਤੋਂ ਦੂਰ ਜਾ ਲੱਗਾ। ਕਬੂਤਰ ਨੇ ਤੁਰੰਤ ਖਤਰੇ ਨੂੰ ਸਮਝ ਲਿਆ। ਉਸਨੇ ਆਪਣੇ ਪੰਖ ਫੜਫੜਾਏ ਤੇ ਉੱਡ ਗਿਆ। ਕੁਝ ਹੀ ਪਲਾਂ ਵਿੱਚ ਉਹ ਅਸਮਾਨ ਵਿੱਚ ਗੁੰਮ ਹੋ ਗਿਆ। ਸ਼ਿਕਾਰੀ ਹੈਰਾਨ ਰਹਿ ਗਿਆ ਕਿ ਅਚਾਨਕ ਕੀ ਹੋ ਗਿਆ ਸੀ ਇਹ। ਕੀੜੀ ਹੌਲੀ-ਹੌਲੀ ਰੇਤ ਵਿੱਚ ਗਾਇਬ ਹੋ ਗਈ। ਕਬੂਤਰ ਨੇ ਦੂਰੋਂ ਸਾਰਾ ਮੰਜ਼ਰ ਦੇਖ ਲਿਆ। ਉਹ ਸਮਝ ਗਿਆ ਸੀ ਕਿ ਜਿਸ ਨੇ ਉਸ ਦੀ ਜਾਨ ਬਚਾਈ ਹੈ, ਉਹ ਹੋਰ ਕੋਈ ਨਹੀਂ, ਉਹ ਕੀੜੀ ਹੈ ਜਿਸ ਦੀ ਉਸ ਨੇ ਕੁਝ ਸਮਾਂ ਪਹਿਲਾਂ ਮਦਦ ਕੀਤੀ ਸੀ। ਕਬੂਤਰ ਨੇ ਆਪਣੇ ਦਿਲ ਵਿੱਚ ਸੋਚਿਆ, ਰੱਬ ਦੀ ਕਾਇਆ ਕਲਪ ਬਹੁਤ ਵੱਡੀ ਤੇ ਅਜੀਬ ਹੈ। ਜੋ ਨੇਕੀ ਅਸੀਂ ਕਰਦੇ ਹਾਂ, ਉਹ ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਕੋਲ ਵਾਪਸ ਆ ਜਾਂਦੀ ਹੈ। ਉਸ ਦਿਨ ਤੋਂ ਬਾਅਦ ਕਬੂਤਰ ਤੇ ਕੀੜੀ ਦੋਵੇਂ ਚੰਗੇ ਦੋਸਤ ਬਣ ਗਏ। ਹਰ ਸਵੇਰ ਕਬੂਤਰ ਕੀੜੀ ਨੂੰ ਸਲਾਮ ਕਰਦਾ ਤੇ ਕੀੜੀ ਉਸ ਨੂੰ ਖੁਸ਼ੀ ਨਾਲ ਮਿਲਦੀ। ਦੋਵਾਂ ਨੇ ਇੱਕ ਦੂਜੇ ਨਾਲ ਵਾਅਦਾ ਕੀਤਾ ਕਿ ਜਦੋਂ ਵੀ ਕਿਸੇ 'ਤੇ ਬੁਰਾ ਸਮਾਂ ਆਵੇਗਾ, ਦੂਜਾ ਹਮੇਸ਼ਾ ਇੱਕ ਦੂਜੇ ਨਾਲ ਖੜ੍ਹਾ ਰਹੇਗਾ।
ਉਸ ਦਿਨ ਤੋਂ ਬਾਅਦ ਉਹਨਾਂ ਦੀ ਦੋਸਤੀ ਹੋਰ ਵੀ ਗਹਿਰੀ ਹੋ ਗਈ ਤੇ ਉਹ ਖੁਸ਼ੀ-ਖੁਸ਼ੀ ਆਪਸ ਵਿੱਚ ਰਹਿਣ ਲੱਗੇ। ਉਹ ਇੱਕ ਦੂਜੇ ਦਾ ਹਰ ਮੁਸੀਬਤ ਵਿੱਚ ਸਾਥ ਦੇਣ ਲੱਗੇ। ਜੰਗਲ ਦੇ ਹੋਰ ਜਾਨਵਰ ਵੀ ਅਕਸਰ ਕਹਿੰਦੇ ਸਨ ਕਿ ਵੇਖੋ, ਕਿਸ ਤਰ੍ਹਾਂ ਇੱਕ ਵੱਡਾ ਉੱਡਣ ਵਾਲਾ ਪੰਛੀ ਤੇ ਇੱਕ ਨਿੱਕੀ ਜਿਹੀ ਰੀਂਗਣ ਵਾਲੀ ਕੀੜੀ ਇੰਨੇ ਚੰਗੇ ਦੋਸਤ ਬਣ ਗਏ ਨੇ। ਕਬੂਤਰ ਨੂੰ ਹੁਣ ਹਰ ਸਵੇਰ ਆਪਣੀ ਉਡਾਣ ਸ਼ੁਰੂ ਕਰਨ ਤੋਂ ਪਹਿਲਾਂ ਕੀੜੀ ਨੂੰ ਮਿਲਣ ਦੀ ਆਦਤ ਬਣ ਗਈ ਸੀ। ਉਹ ਕੀੜੀ ਦੀ ਖੁੱਡ ਕੋਲ ਆ ਬੈਠਦਾ ਤੇ ਕਹਿੰਦਾ, "ਸਤਿ ਸ੍ਰੀ ਅਕਾਲ ਮੇਰੀ ਛੋਟੀ ਸਹੇਲੀ, ਅੱਜ ਦਿਨ ਕਿਵੇਂ ਰਹੇਗਾ?" ਕੀੜੀ ਹੱਸ ਕੇ ਜਵਾਬ ਦਿੰਦੀ, "ਸਤਿ ਸ੍ਰੀ ਅਕਾਲ ਕਬੂਤਰ, ਜੇ ਤੂੰ ਮੇਰੇ ਸਿਰ ਉੱਤੇ ਆਪਣੇ ਪੰਖਾਂ ਦਾ ਸਾਇਆ ਕਰੇ ਤਾਂ ਹਰ ਦਿਨ ਮੇਰੇ ਲਈ ਸੋਨਾ ਹੀ ਹੈ।" ਇਹ ਦੋਹਾਂ ਦੀ ਦੋਸਤੀ ਵਿੱਚ ਇੰਨੀ ਮਿਠਾਸ ਸੀ ਕਿ ਹਰ ਕੋਈ ਪ੍ਰਭਾਵਿਤ ਹੋ ਜਾਂਦਾ ਸੀ। ਉਹ ਇੱਕ ਦੂਜੇ ਦੀ ਮਦਦ ਕਰਦੇ ਰਹਿੰਦੇ। ਕਬੂਤਰ ਕਈ ਵਾਰੀ ਉੱਡ ਕੇ ਦੂਰ ਦੇ ਖੇਤਾਂ ਤੋਂ ਅੰਨ ਦਾ ਕੋਈ ਦਾਣਾ ਜਾਂ ਛੋਟੀ ਜਿਹੀ ਰੋਟੀ ਦੀ ਬੁਰਕੀ ਲਿਆਉਂਦਾ ਤੇ ਕੀੜੀ ਦੀ ਖੁੱਡ ਦੇ ਕੋਲ ਰੱਖ ਦਿੰਦਾ ਸੀ। ਕੀੜੀ ਉਸ ਦਾ ਧੰਨਵਾਦ ਕਰਦੀ ਤੇ ਕਹਿੰਦੀ, "ਰੱਬ ਨੇ ਤੈਨੂੰ ਵੱਡਾ ਦਿਲ ਦਿੱਤਾ ਏ ਕਬੂਤਰ, ਜੋ ਦਿਲ ਹੋਰਾਂ ਲਈ ਧੜਕਦਾ ਏ, ਉਹੀ ਅਸਲੀ ਜ਼ਿੰਦਗੀ ਜਿਉਂਦਾ ਏ।" ਕਬੂਤਰ ਨੇ ਨਿਮਰਤਾ ਨਾਲ ਕਿਹਾ, "ਕੀੜੀਏ, ਤੂੰ ਭੁੱਲ ਨਾ, ਜੇ ਤੂੰ ਉਸ ਦਿਨ ਮੇਰੀ ਜਾਨ ਨਾ ਬਚਾਉਂਦੀ ਤਾਂ ਸ਼ਾਇਦ ਅੱਜ ਮੈਂ ਇਹ ਅਸਮਾਨ ਨਾ ਵੇਖਦਾ।" ਸਮਾਂ ਬੀਤਦਾ ਗਿਆ, ਮੌਸਮ ਬਦਲਣ ਲੱਗਾ। ਜੰਗਲ ਵਿੱਚ ਬਹਾਰ ਆ ਗਈ, ਦਰੱਖਤਾਂ ਦੇ ਨਵੇਂ ਪੱਤੇ ਆ ਗਏ, ਫੁੱਲ ਖਿੜ ਗਏ, ਨਦੀ ਦਾ ਪਾਣੀ ਮਿੱਠਾ ਹੋ ਗਿਆ। ਹਰ ਪਾਸੇ ਜੀਵਨ ਦੀ ਖੁਸ਼ਬੂ ਫੈਲ ਗਈ। ਕਬੂਤਰ ਨੇ ਆਪਣਾ ਆਲ੍ਹਣਾ ਬਣਾਇਆ ਤੇ ਕੀੜੀ ਨੇ ਵੀ ਆਪਣੀ ਖੁੱਡ ਨੂੰ ਸਾਫ਼ ਕਰਕੇ ਪਾਣੀ ਪੀਣ, ਖਾਣ ਪੀਣ ਦਾ ਸਮਾਨ ਨੂੰ ਇਕੱਠਾ ਕਰ ਲਿਆ। ਪਰ ਹਰ ਚੰਗੇ ਸਮੇਂ ਦੇ ਨਾਲ ਕਿਸੇ ਕਿਸੇ ਇਮਤਿਹਾਨ ਦੀ ਜ਼ਰੂਰ ਵਾਰੀ ਆਉਂਦੀ ਹੈ। ਇੱਕ ਦਿਨ ਦੂਰੋਂ ਕਾਲੇ ਬੱਦਲਾਂ ਨੇ ਜੰਗਲ ਉੱਤੇ ਘੇਰਾ ਪਾ ਲਿਆ। ਹਵਾ ਤੇਜ਼ ਹੋ ਗਈ। ਕੁਝ ਸਮੇਂ ਬਾਅਦ ਬਹੁਤ ਭਿਆਨਕ ਮੀਂਹ ਪੈਣ ਲੱਗਾ। ਪਾਣੀ ਦੇ ਤੇਜ਼ ਨਾਲ ਰੁੱਖ, ਨਦੀ ਉਫਣ ਗਈ, ਦਰੱਖਤਾਂ ਦੀਆਂ ਟਾਹਣੀਆਂ ਹਿੱਲ ਗਈਆਂ। ਕਬੂਤਰ ਆਪਣੇ ਆਲ੍ਹਣੇ ਵਿੱਚ ਬੈਠਾ ਕੀੜੀ ਦੀ ਚਿੰਤਾ ਕਰ ਰਿਹਾ ਸੀ। ਉਸ ਨੇ ਸੋਚਿਆ, ਜੇ ਮੀਂਹ ਤਾਂ ਵੱਧ ਗਿਆ ਤਾਂ ਕੀੜੀ ਦਾ ਖੁੱਡ ਤਾਂ ਡੁੱਬ ਜਾਵੇਗੀ। ਕਬੂਤਰ ਤੁਰੰਤ ਆਪਣੇ ਆਲ੍ਹਣੇ ਤੋਂ ਉੱਡਿਆ ਤੇ ਨਦੀ ਦੇ ਕਿਨਾਰੇ ਉੱਡਦਾ ਹੋਇਆ ਕੀੜੀ ਦੇ ਟਿਕਾਣੇ ਤੇ ਪਹੁੰਚਿਆ। ਵੇਖਦਾ ਕੀ ਹੈ, ਕੀੜੀ ਦਾ ਬਿੱਲ ਅੱਧਾ ਪਾਣੀ ਵਿੱਚ ਡੁੱਬ ਚੁੱਕਾ ਸੀ ਤੇ ਕੀੜੀ ਬਚਣ ਲਈ ਇੱਕ ਛੋਟੇ ਪੱਥਰ ਉੱਤੇ ਚੜ੍ਹੀ ਬੈਠੀ ਸੀ। ਕਬੂਤਰ ਨੇ ਉੱਚੀ ਆਵਾਜ਼ ਮਾਰੀ, "ਕੀੜੀਏ, ਡਰ ਨਾ, ਮੈਂ ਆ ਗਿਆ।" ਕੀੜੀ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਕਬੂਤਰ, ਮੈਂ ਪਾਣੀ ਵਿੱਚ ਬਹਿ ਜਾਵਾਂਗੀ, ਕੁਝ ਕਰੋ।" ਕਬੂਤਰ ਨੇ ਆਪਣੀ ਚੁੰਝ ਨਾਲ ਦਰੱਖਤ ਦੀ ਟਾਹਣੀ ਤੋਂ ਇੱਕ ਪੱਤਾ ਤੋੜਿਆ ਵੱਡਾ ਤੇ ਕੀੜੀ ਦੇ ਨੇੜੇ ਸੁੱਟ ਦਿੱਤਾ। ਕੀੜੀ ਉਸ 'ਤੇ ਚੜ੍ਹ ਗਈ। ਫਿਰ ਕਬੂਤਰ ਨੇ ਆਪਣੇ ਖੰਭਾਂ ਨਾਲ ਉਸ ਪੱਤੇ ਨੂੰ ਧੱਕਿਆ ਤੇ ਪਾਣੀ ਦੇ ਹੌਲੇ-ਹੌਲੇ ਵਗਣ ਨਾਲ ਕੀੜੀ ਸੁਰੱਖਿਅਤ ਜਗ੍ਹਾ 'ਤੇ ਪਹੁੰਚ ਗਈ। ਕੀੜੀ ਦੇ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਹ ਕਹਿੰਦੀ, "ਰੱਬ ਤੈਨੂੰ ਖੁਸ਼ ਰੱਖੇ ਕਬੂਤਰ, ਤੂੰ ਸਿਰਫ਼ ਮੇਰਾ ਦੋਸਤ ਨਹੀਂ, ਮੇਰਾ ਰਖਵਾਲਾ ਵੀ ਹੈਂ।" ਮੀਂਹ ਖਤਮ ਹੋਇਆ ਤਾਂ ਜੰਗਲ ਦੀ ਹਰਿਆਲੀ ਹੋਰ ਵੀ ਸੋਹਣੀ ਹੋ ਗਈ, ਪਰ ਕਈਆਂ ਦੇ ਘਰ ਤਬਾਹ ਹੋ ਚੁੱਕੇ ਸਨ। ਕਈ ਕੀੜੀਆਂ ਦੀ ਖੁੱਡ ਮਿੱਟੀ ਵਿੱਚ ਰੁਲ ਗਈ ਸੀ। ਕਬੂਤਰ ਤੇ ਕੀੜੀ ਨੇ ਮਿਲ ਕੇ ਬਹੁਤ ਮਦਦ ਕੀਤੀ। ਕਬੂਤਰ ਦੂਰੋਂ ਤਾਜ਼ੇ ਪੱਤੇ ਤੇ ਦਾਣੇ ਲਿਆਉਂਦਾ ਤੇ ਕੀੜੀ ਹੋਰਾਂ ਛੋਟੀਆਂ ਕੀੜੀਆਂ ਨੂੰ ਖਾਣਾ ਵੰਡਦੀ।
ਜੰਗਲ ਦੇ ਸਾਰੇ ਜਾਨਵਰਾਂ ਨੇ ਉਹਨਾਂ ਦੀ ਸੇਵਾ ਦੇਖ ਕੇ ਕਿਹਾ, "ਇਹ ਦੋਵੇਂ ਤਾਂ ਜੰਗਲ ਦੇ ਸੱਚੇ ਹੀਰੋ ਨੇ।" ਕਬੂਤਰ ਨੇ ਮਾਣ ਨਹੀਂ ਕੀਤਾ। ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ, "ਜੋ ਨੇਕੀ ਕਰਦਾ, ਉਸ ਨੂੰ ਆਪਣੀ ਸ਼ਲਾਘਾ ਦੀ ਲੋੜ ਨਹੀਂ, ਰੱਬ ਸਭ ਵੇਖਦਾ ਏ।" ਕੀੜੀ ਨੇ ਕਿਹਾ, "ਸੱਚੀ ਦੋਸਤੀ ਉਹੀ ਹੁੰਦੀ ਹੈ ਜਦੋਂ ਕੋਈ ਸਾਥੀ ਦੂਜੇ ਦੀ ਖੁਸ਼ੀ ਵਿੱਚ ਖੁਸ਼ ਰਹੇ ਤੇ ਦੁੱਖ ਵਿੱਚ ਵੀ ਨਾਲ ਖੜ੍ਹਾ ਰਹੇ।" ਇੱਕ ਦਿਨ ਫੇਰ ਜੰਗਲ ਵਿੱਚ ਸ਼ਿਕਾਰੀ ਨਵੇਂ ਸ਼ਿਕਾਰੀ ਆ ਗਏ। ਉਹਨਾਂ ਨੇ ਜਾਲ ਪਾ ਦਿੱਤੇ ਤੇ ਬੀਜਾਂ 'ਚ ਹਰਾ ਚਾਰਾ ਸੁੱਟ ਦਿੱਤਾ। ਕਬੂਤਰ ਦੇ ਦੋਸਤ ਹੋਰ ਕਬੂਤਰ ਵੀ ਉੱਥੇ ਉੱਡ ਕੇ ਆਏ। ਉਹਨਾਂ ਨੇ ਕਬੂਤਰ ਨੂੰ ਆਵਾਜ਼ ਮਾਰੀ, "ਆਓ, ਇੰਨੇ ਸਾਰੇ ਦਾਣੇ ਪਏ ਨੇ, ਖਾਈਏ।" ਕਬੂਤਰ ਦੇ ਦਿਲ ਵਿੱਚ ਇੱਕ ਛੋਟੀ ਜਿਹੀ ਸ਼ੰਕਾ ਆਈ। ਉਸ ਨੇ ਹੌਲੀ-ਹੌਲੀ ਨੇੜੇ ਉੱਡ ਕੇ ਵੇਖਿਆ, ਦਾਣੇ ਤਾਂ ਸਨ, ਪਰ ਜ਼ਮੀਨ 'ਤੇ ਹੌਲੀ-ਹੌਲੀ ਬੁਣਿਆ ਹੋਇਆ ਜਾਲ ਵੀ ਸੀ। ਕਬੂਤਰ ਨੇ ਉੱਚੀ ਆਵਾਜ਼ ਵਿੱਚ ਕਿਹਾ, "ਨਾ ਜਾਓ ਮੇਰੇ ਦੋਸਤੋ, ਇਹ ਚਾਰਾ ਨਹੀਂ, ਇਹ ਮੌਤ ਦਾ ਜਾਲ ਹੈ।" ਪਰ ਉਸ ਦੀ ਆਵਾਜ਼ ਸੁਣ ਕੇ ਵੀ ਕੁਝ ਕਬੂਤਰ ਉੱਤਰ ਗਏ ਤੇ ਜਾਲ ਵਿੱਚ ਫਸ ਗਏ। ਸ਼ਿਕਾਰੀ ਨੇ ਤੁਰੰਤ ਜਾਲ ਬੰਨ੍ਹਿਆ ਤੇ ਉਹਨਾਂ ਨੂੰ ਫੜ ਲਿਆ। ਕਬੂਤਰ ਦੇ ਦਿਲ ਵਿੱਚ ਦਰਦ ਹੋਇਆ, ਪਰ ਉਹ ਖੁਦ ਨੂੰ ਬਚਾ ਲਿਆ, ਕਿਉਂਕਿ ਉਸ ਨੂੰ ਕੀੜੀ ਦੀ ਸਿੱਖਿਆ ਯਾਦ ਸੀ ਕਿ ਹਮੇਸ਼ਾ ਸੰਭਲ ਕੇ ਹੀ ਕਦਮ ਚੁੱਕਣਾ ਚਾਹੀਦਾ ਏ। ਉਸ ਨੇ ਸੋਚਿਆ, "ਮੇਰੀ ਜਾਨ ਤਾਂ ਬਚ ਗਈ, ਪਰ ਮੇਰੇ ਦੋਸਤ ਤਾਂ ਫਸ ਗਏ। ਕੀ ਮੈਂ ਉਹਨਾਂ ਨੂੰ ਬਚਾ ਸਕਦਾ ਹਾਂ?" ਕਬੂਤਰ ਵਾਪਸ ਉੱਡ ਕੇ ਕੀੜੀ ਕੋਲ ਆਇਆ ਤੇ ਸਾਰੀ ਗੱਲ ਦੱਸੀ। ਕੀੜੀ ਨੇ ਕਿਹਾ, "ਹੌਸਲਾ ਰੱਖ ਕਬੂਤਰ, ਜੇ ਇਰਾਦਾ ਪੱਕਾ ਹੋਵੇ ਤਾਂ ਛੋਟਾ ਜਿਹਾ ਜੀਵ ਵੀ ਵੱਡੇ ਕੰਮ ਕਰ ਸਕਦਾ ਏ।" ਦੋਵਾਂ ਨੇ ਇੱਕ ਯੋਜਨਾ ਬਣਾਈ। ਕੀੜੀ ਨੇ ਕਿਹਾ ਕਿ ਜਦੋਂ ਸ਼ਿਕਾਰੀ ਸੌਂ ਜਾਵੇ, ਉਦੋਂ ਜਾਲ ਦੀ ਗੰਢੀ ਕੱਟੇਗਾ ਤੇ ਕਬੂਤਰ ਆਪਣੇ ਦੋਸਤਾਂ ਨੂੰ ਉੱਡਣ ਦਾ ਸੰਕੇਤ ਦੇਵੇਗਾ। ਉਸ ਰਾਤ ਦਾ ਸਮਾਂ ਸੀ ਉਹ ਰਾਤ ਦਾ ਸਮਾਂ ਸੀ। ਸ਼ਿਕਾਰੀ ਜਾਲ ਬੰਨ੍ਹ ਕੇ ਇੱਕ ਦਰੱਖਤ ਹੇਠਾਂ ਸੌਂ ਗਿਆ। ਕੀੜੀ ਹੌਲੀ-ਹੌਲੀ ਉਸ ਦੇ ਜਾਲ ਦੇ ਕੋਲ ਗਈ ਤੇ ਆਪਣੀ ਤਿੱਖੀ ਜਬੜੀ ਨਾਲ ਜਾਲ ਦੀਆਂ ਰੱਸੀਆਂ ਕੱਟਣ ਲੱਗੀ। ਕਬੂਤਰ ਦਰੱਖਤ ਉੱਤੇ ਬੈਠਾ ਚੌਕਸੀ ਕਰਦਾ ਰਿਹਾ। ਜਿਵੇਂ ਹੀ ਜਾਲ ਢਿੱਲਾ ਪਿਆ, ਕਬੂਤਰ ਨੇ ਉੱਚੀ ਆਵਾਜ਼ ਮਾਰੀ, "ਹੁਣ ਉੱਡੋ ਮੇਰੇ ਦੋਸਤੋ।" ਸਾਰੇ ਕਬੂਤਰ ਇੱਕੋ ਸਮੇਂ ਆਪਣੇ ਪੰਖ ਫੜਫੜਾ ਕੇ ਅਸਮਾਨ ਵੱਲ ਉੱਡ ਗਏ। ਸ਼ਿਕਾਰੀ ਜਾਗ ਗਿਆ, ਪਰ ਹੁਣ ਦੇਰ ਹੋ ਚੁੱਕੀ ਸੀ। ਉਸ ਨੇ ਦੇਖਿਆ ਕਿ ਜਾਲ ਖਾਲੀ ਤੇ ਹਵਾ ਵਿੱਚ ਉੱਡਦੇ ਕਬੂਤਰਾਂ ਦੀਆਂ ਚਿੱਟੀਆਂ ਛਾਵਾਂ ਉਸ ਨੂੰ ਚਕਮਾ ਦੇ ਚੁੱਕੀਆਂ ਨੇ। ਕੀੜੀ ਹੌਲੀ ਜਿਹੀ ਮੁਸਕਰਾਈ ਤੇ ਕਹਿੰਦੀ, "ਵੇਖਿਆ ਕਬੂਤਰ, ਜਦੋਂ ਦਿਲ ਸਾਫ਼ ਹੋਵੇ ਤੇ ਦੋਸਤੀ ਸੱਚੀ ਹੋਵੇ, ਤਦੋਂ ਰੱਬ ਵੀ ਸਾਥ ਦਿੰਦਾ ਏ।" ਕਬੂਤਰ ਨੇ ਉਸ ਦਾ ਧੰਨਵਾਦ ਕੀਤਾ ਤੇ ਕਿਹਾ, "ਤੂੰ ਮੇਰੀ ਸਹੇਲੀ ਨਹੀਂ, ਮੇਰੀ ਸਿੱਖਿਆ ਏ।" ਤੇ ਹੁਣ ਉਹ ਖੁਸ਼ੀ-ਖੁਸ਼ੀ ਸਾਰੇ ਜੰਗਲ ਦੇ ਵਿੱਚ ਸਾਰੇ ਪੰਛੀ, ਕੀੜੀ, ਸਭ ਕਬੂਤਰ ਖੁਸ਼ੀ-ਖੁਸ਼ੀ ਰਹਿਣ ਲੱਗੇ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਕੋਈ ਵੀ ਜੀਵ ਛੋਟਾ ਜਾਂ ਵੱਡਾ ਨਹੀਂ ਹੁੰਦਾ। ਸਾਨੂੰ ਹਰ ਕਿਸੇ ਦੀ ਮਦਦ ਮੁਸੀਬਤ ਦੇ ਸਮੇਂ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਲਈ ਵੀ ਕਦੇ ਉਹ ਮਦਦ ਕਰ ਸਕਦਾ ਹੈ। ਇਸ ਲਈ ਹਮੇਸ਼ਾ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਹੋਰ ਵੀ ਕਹਾਣੀਆਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।